ਹਾਂਜੀ, ਅੱਜ ਜਿਹੜਾ ਔੜ ਦੇ ਵਿੱਚ ਜਿਹੜਾ ਹੈਗਾ ਤੁਸੀਂ ਇਹ ਕਰ ਰਹੇ ਹੋ, ਇਹਦਾ ਮੇਨ ਮਤਲਬ ਕੀ ਹੈਗਾ, ਮੇਨ ਮਕਸਦ ਕੀ
ਇਹ ਜੀ ਅਸੀਂ ਕੱਲ ਵੀ ਸਾਰੇ ਐਸਬੀਐਸ ਡਿਸਟ੍ਰਿਕਟ ਦੇ ਵਿੱਚ ਜਿਹੜਾ ਹੈਗਾ ਗਸ਼ਤ ਆਪਰੇਸ਼ਨ ਚਲਾਇਆ ਸੀਗਾ। ਅੱਜ ਵੀ ਉਸੇ ਤਰ੍ਹਾਂ ਕਾਫੀ ਜਿਹੜੇ ਡਰੱਗ ਹੌਟਸਪੌਟ ਹੈਗੇ, ਅਸੀਂ ਉਹਨਾਂ ਜਗ੍ਹਾਵਾਂ ਤੇ ਜਿਹੜਾ ਹੈਗਾ ਇਹ ਸਰਚ ਆਪਰੇਸ਼ਨ ਚਲਾ ਰਹੇ ਹੈਗੇ ਆ। ਕੱਲ ਵੀ ਸਾਨੂੰ ਕਾਫੀ ਜ਼ਿਆਦਾ ਅਸੀਂ ਪਰਚੇ ਦਿੱਤੇ, ਕਾਫੀ ਬੰਦੇ ਅਰੈਸਟ ਵੀ ਹੋਏ। ਤਕਰੀਬਨ 18 ਦੇ ਕਰੀਬ ਅਸੀਂ ਪਰਚੇ ਦੇ ਕੇ 19 ਬੰਦੇ ਜਿਹੜੇ ਅਰੈਸਟ ਕੀਤੇ ਆ ਤੇ ਉਹਦੇ ਵਿੱਚ ਸਾਨੂੰ ਹੈਰੋਇਨ ਦੀ ਰਿਕਵਰੀ ਵੀ ਹੋਈ ਸੀ, ਸ਼ਰਾਬ ਦੀ ਰਿਕਵਰੀ ਵੀ ਹੋਈ ਸੀ। ਇਸੇ ਤਰ੍ਹਾਂ ਜਿਹੜਾ ਹੈਗਾ ਅਸੀਂ ਅੱਜ ਵੀ ਜਗ੍ਹਾ ਜਗ੍ਹਾ ਤੇ ਸਰਚ ਆਪਰੇਸ਼ਨ ਚਲਾ ਰਹੇ ਹਾਂ ਤੇ ਜਿਹੜੀ ਹੁਣ ਇਹ ਸਖਤੀ ਹੈ, ਇਹ ਇਸੇ ਤਰ੍ਹਾਂ ਅਸੀਂ ਬਰਕਰਾਰ ਰੱਖਾਂਗੇ।
ਇਹ ਔੜ ਦੇ ਵਿੱਚ ਤੁਸੀਂ ਜਿਹੜਾ ਹੈਗਾ ਕਿ ਇਹ ਆਪਰੇਸ਼ਨ ਜਿਹੜਾ ਚਲਾਇਆ, ਇੱਥੇ ਤੁਹਾਨੂੰ ਕੋਈ ਰਿਕਵਰੀ ਜਾਂ ਕੀ ਇੱਥੇ ਹੋਇਆ?
ਇੱਥੇ ਸਾਨੂੰ ਹਜੇ ਘੰਟਾ ਹੋਇਆ, ਸਾਡਾ ਹੋਰ ਵੀ ਹਜੇ ਕਸ ਆਪਰੇਸ਼ਨ ਚੱਲੇਗਾ। ਅਸੀਂ ਕੁਝ ਬੰਦੇ ਰਾਉਂਡ ਅਪ ਕੀਤੇ ਆ, ਉਹਨਾਂ ਨੂੰ ਵੈਰੀਫਾਈ ਕਰ ਰਹੇ ਹਾਂ। ਕੱਲ ਵੀ ਜਿਹੜਾ ਹੈਗਾ ਅਸੀਂ ਇੱਥੇ ਜਿਹੜਾ ਐਨਡੀਪੀਐਸ ਦੇ ਪਰਚੇ ਦਿੱਤੇ ਸੀ।
ਇਹ ਇੱਕ ਗੱਲ ਹੋਰ ਹੈਗੀ ਆ ਜੀ, ਇਹ ਮਤਲਬ ਪਬਲਿਕ ਦਾ ਹੀ ਸਵਾਲ ਹੈਗਾ ਆ ਕਿ ਦੇਖੋ, ਇਹ ਜਿਹੜੇ ਹੈਗੇ ਆ, ਜਿਹੜੇ ਨਸ਼ਾ ਵੇਚਦੇ ਹੈਗੇ, ਇਹਦੇ ਬਾਰੇ ਜਿਹੜਾ ਹੈ ਕਿ ਆਮ ਪੁਲਿਸ ਦੇ ਕੋਲ ਜਿਹੜੇ ਹੈਗੇ ਇਹਨਾਂ ਦੀਆਂ ਲਿਸਟਾਂ ਵੀ ਹੁੰਦੀਆਂ ਹੈਗੀਆਂ ਨੇ। ਇਹ ਕੀ ਹੁੰਦਾ ਹੈ ਕਿ ਇਹਨਾਂ ਨੂੰ ਫੜ ਵੀ ਲਿਆ ਜਾਂਦਾ ਹੈ, ਇਸ ਤਰ੍ਹਾਂ ਨਹੀਂ ਕਿ ਪੁਲਿਸ ਨਹੀਂ ਕੰਮ ਕਰਦੀ, ਫੜ ਵੀ ਲਿਆ ਜਾਂਦਾ ਆ, ਪਰ ਇਹ ਇਸ ਤਰ੍ਹਾਂ ਕਰਦੇ ਨਸ਼ਾ ਤਸਕਰ ਜਿਸ ਤਰ੍ਹਾਂ ਕਿ ਕਿਸੇ ਨੂੰ ਹੈਂਡ ਓਵਰ ਕਰਕੇ ਜਾਣਾ ਹੁੰਦਾ ਨਾ, ਆਪ ਜੇਲ੍ਹ ਚਲੇ ਜਾਂਦੇ ਆ, ਪਿੱਛੋਂ ਇਹਨਾਂ ਦੇ ਜਿਹੜੇ ਪਰਿਵਾਰਕ ਮੈਂਬਰ ਵੀ ਕੰਮ ਕਰਦੇ ਰਹਿੰਦੇ ਆ, ਕਿ ਉੱਤੇ ਵੀ ਨਜ਼ਰ ਰੱਖੀ ਜਾਂਦੀ ਆ?
ਬਿਲਕੁਲ ਜੀ, ਬਿਲਕੁਲ। ਅਸੀਂ ਦੇਖੋ, ਅਸੀਂ ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰਿਆਂ ਨੂੰ ਇਹ ਵੀ ਕਹਿਣਾ ਚਾਹੁੰਦਾ ਹਾਂ ਕਿ ਕਿਸੇ ਕੋਲ ਕੋਈ ਇਨਫੋਰਮੇਸ਼ਨ ਹੈਗੀ ਹੈ, ਉਹ ਵੀ ਸਾਨੂੰ ਆ ਕੇ ਦੇਵੇ ਇਨਫੋਰਮੇਸ਼ਨ। ਉਹਦਾ ਜਿਹੜਾ ਨਾਂ ਹੈ ਪੂਰਾ ਸੀਕ੍ਰੇਟ ਰੱਖਿਆ ਜਾਊਗਾ। ਜਿਹੜੇ ਜਿਹੜੇ ਵੀ ਸਾਡੇ ਕੋਲ ਲਿਸਟਾਂ ਹੈਗੀਆਂ ਨੇ, ਅਸੀਂ ਉਹਨਾਂ ਨੂੰ ਵੀ ਪੂਰਾ ਵੈਰੀਫਾਈ ਕਰਦੇ ਹਾਂ ਤੇ ਜੇ ਕੋਈ ਰਿਕਵਰੀ ਹੁੰਦੀ ਹੈ, ਅਸੀਂ ਪਰਚਾ ਵੀ ਬਕਾਇਦਾ ਦਿੰਦੇ ਹਾਂ।
ਤੇ ਹੋਰ ਆਮ ਪਬਲਿਕ ਨੂੰ ਕੋਈ ਹੋਰ ਸੁਨੇਹਾ ਦੇਣਾ ਚਾਹੋ ਤੁਸੀਂ?
ਮੈਂ ਆਮ ਪਬਲਿਕ ਨੂੰ ਕਹਿਣਾ ਚਾਹੁੰਦਾ, ਜਿਹੜੀ ਇਹ ਨਸ਼ੇ ਦੇ ਖਿਲਾਫ ਸਾਡੀ ਲੜਾਈ ਹੈਗੀ ਹੈ, ਇਹਦੇ 'ਚ ਸਾਡਾ ਜਿਹੜਾ ਹੈਗਾ ਸਾਥ ਦਿਓ। ਤੇ ਇਹ ਜਿਹੜਾ ਇੱਕ ਐਨਫੋਰਸਮੈਂਟ ਦਾ ਪਾਰਟ ਹੈਗਾ ਕਿ ਅਸੀਂ ਇੱਥੇ ਕਸ ਆਪਰੇਸ਼ਨ ਚਲਾ ਰਹੇ ਹੈਗੇ ਆ, ਕੱਲ ਵੀ ਅਸੀਂ ਕਾਫੀ ਪਰਚੇ ਦਿੱਤੇ ਹੈ। ਤੇ ਦੂਸਰਾ ਪਾਰਟ ਜਿਹੜਾ ਹੈਗਾ ਉਹ ਅਵੇਅਰਨੈਸ ਦਾ ਹੈਗਾ। ਇਹ ਅਵੇਅਰਨੈਸ ਦੇ ਮੁਤਾਬਿਕ ਹੀ ਜਿਹੜੀ ਕੱਲ ਆਪਾਂ ਐਸਬੀਐਸ ਡਿਸਟ੍ਰਿਕਟ ਦੇ ਵਿੱਚ ਜਿਹੜੀ ਇੱਕ ਸਾਈਕਲ ਰੈਲੀ ਰੱਖੀ ਹੋਈ ਹੈ ਤੇ ਅਸੀਂ ਚਾਹੁੰਦੇ ਹਾਂ ਕਿ ਇਹ ਸਾਈਕਲ ਰੈਲੀ ਦੇ ਵਿੱਚ ਸਾਰੇ ਵੱਧ ਤੋਂ ਵੱਧ ਜਿਹੜੇ ਪਾਰਟਿਸਿਪੇਟ ਕਰਨ।
ਕੋਈ ਜਿਹੜਾ ਸੀਕ੍ਰੇਟ ਨੰਬਰ ਹੈਗਾ ਕਿ ਤੁਹਾਨੂੰ ਗੁਪਤ ਤੌਰ ਤੇ ਕੋਈ ਫੋਨ ਕਰਨਾ ਚਾਹੇ, ਪੁਲਿਸ ਨੂੰ ਕਨਫਰਮ ਕਰਨਾ ਚਾਹੇ, ਉਹ ਕੋਈ ਨੰਬਰ ਵੀ ਬੋਲ ਕੇ ਦੱਸੋ ਸਾਨੂੰ।
ਮੈਂ ਕਹਿੰਦਾ ਜੀ, ਕੋਈ ਚਾਹੇ ਤੁਸੀਂ ਕੰਟਰੋਲ ਰੂਮ ਤੇ ਵੀ ਕਾਲ ਕਰ ਸਕਦੇ ਹੋ, ਮੈਂ ਵੀ 24 ਘੰਟੇ ਅਵੇਲੇਬਲ ਹਾਂ।
ਨੰਬਰ ਕਿੰਨਾ ਕੰਟਰੋਲ ਰੂਮ ਦਾ?
ਦਫ਼ਤਰ ਦੇ ਵਿੱਚ 112 ਨੰਬਰ ਤੇ ਵੀ ਤੁਸੀਂ ਕਾਲ ਕਰ ਸਕਦੇ ਹੋ। ਤੁਸੀਂ ਮੈਨੂੰ ਦਫ਼ਤਰ ਦੇ ਵਿੱਚ ਆ ਕੇ ਕਦੇ ਵੀ ਪਰਸਨਲੀ ਮਿਲ ਸਕਦੇ ਹੋ ਤੇ ਕਿਸੇ ਬਾਰੇ ਵੀ ਜਾਣਕਾਰੀ ਦੇ ਸਕਦੇ ਹੋ।